ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹਾਂਜੀ, ਆਪਾਂ ਇੱਕ ਛੋਟੀ ਜਿਹੀ video ਬਣਾ ਰਹੇ ਹਾਂਗੇ ਤੇ ਹੋਪ ਸੋ ਤੁਹਾਨੂੰ ਇਹ video ਦੇਖ ਕੇ ਬਹੁਤ ਮਜ਼ਾ ਆਊਗਾ ਤੇ ਬਹੁਤ ਵਧੀਆ ਤਰੀਕੇ ਨਾਲ ਮੈਂ ਬਣਾਈ ਹੈਗੀ। ਇਸ 'ਚ ਮਤਲਬ ਪੁਰਾਣੇ ਤਰੀਕੇ ਨਾਲ ਜੋ ਵੀ ਪਹਿਲਾਂ ਲੋਕ ਕੰਮ ਕਰਦੇ ਸੀਗੇ ਹਨਾ, ਜੋ ਕੰਮ ਹੁੰਦੇ ਸੀ ਬੁੜੀਆਂ ਨੂੰ ਹੀ, ਤੇ ਉਹ ਮੈਂ ਕੀਤਾ ਹੈਗਾ। ਅੱਜ ਆਪਣੀ ਮੰਮੀ ਨਾਲ ਹੈਲਪ ਕਰਾਈ ਹੈ ਤੇ ਮੈਂ ਸਿੱਖਿਆ ਵੀ ਹੈ ਉਹਨਾਂ ਤੋਂ ਹਨਾ। ਤੇ ਆਪਣੇ ਕੰਮ ਵੀ ਕੁੜੀਆਂ ਦੇ ਖਾਸ ਕਰਕੇ ਕੰਮ ਆਉਣ ਵਾਲੀ ਚੀਜ਼ ਹੈਗੀ, ਕਿਤੇ ਨਾ ਕਿਤੇ ਆਪਣੇ ਇਹ ਕੰਮ ਜ਼ਰੂਰ ਆਉਂਦੀ ਹੈਗੀ। ਵੈਸੇ ਤਾਂ ਹੁਣ ਬਹੁਤ ਘੱਟ ਇਹ ਚੀਜ਼ ਵਰਤੋਂ 'ਚ ਆਉਂਦੀ ਹੈਗੀ, ਬਹੁਤ ਲੋਕ ਘੱਟ ਕਰਦੇ, ਕੋਈ ਪੁਰਾਣੀਆਂ ਬੁੜੀਆਂ ਹੀ ਕੰਮ ਇਹ ਕਰਦੀਆਂ ਹੈਗੀਆਂ, ਪਰ ਸਿੱਖਣਾ ਚਾਹੀਦਾ ਆਪਾਂ ਨੂੰ ਨਵੀਆਂ ਕੁੜੀਆਂ ਨੂੰ ਵੀ ਇਹ ਚੀਜ਼ ਵੀ ਮਤਲਬ ਆਪਣੇ ਕੰਮ ਆਉਣ ਵਾਲੀ ਚੀਜ਼ ਹੈ, ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਇਹ ਜ਼ਰੂਰਤ ਜ਼ਰੂਰ ਪੈਂਦੀ ਹੈਗੀ। ਤੋ ਵਧੀਆ ਲੱਗੀ ਜੇ video ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਪਹਿਲਾਂ ਤੁਸੀਂ video ਦੇਖ ਲਿਓ ਤੇ ਫਿਰ ਆਪਾਂ ਤੁਹਾਡੇ ਨਾਲ ਤੇ ਗੱਲਬਾਤ ਕਰਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹੁਣ ਆ ਚੁੰਡਾ ਮੋੜ ਐਂ ਕਰਕੇ ਤੈਨੂੰ ਸਿਖਾਵਾਂ, ਕਿਤੇ ਬਿਸਤਰੇ ਭਰਨੇ ਪੈ ਜਾਂਦੇ।
ਕਿਹਦੇ ਪਰੋਂ?
ਆਪਦੇ ਜਵਾਕ ਇਹ ਐਂ ਮੋੜੀ ਆ ਉਹਦੇ ਐਂ ਕਰਕੇ।
ਮੈਂ ਤਾਂ ਵੱਧ ਹੀ ਪਾਉਣ ਲਿਆ।
ਨਹੀਂ ਕੋਈ ਨਹੀਂ ਤਾਂ ਕੋਈ ਨਹੀਂ, ਐਂ ਮੋੜੀ ਬਸ ਪੋਪਲਾ ਜਿਹਾ ਬਣਾਈ ਆ। ਬਾਏ ਐਂ ਕਰਕੇ ਐਂ ਲਈ ਆ, ਲਈ ਆ, ਲਈ ਆ, ਲਈ ਆ, ਲਈ ਆ, ਲਈ ਆ। ਪੋਪਲਾ ਜਿਹਾ ਬਣਾਈ ਆ। ਬਸ
ਠੀਕ।
ਦੱਸਦੀ ਹਾਂ ਤੈਨੂੰ। ਜ਼ੋਰ ਨਹੀਂ ਸੀ, ਬਾਹਲਾ ਜ਼ੋਰ ਲਵਾਉਂਦਾ ਏ। ਸਿੱਧਾ ਹੋਊਗਾ ਨਾ ਫਿਰ ਨਿਕਲੇਗਾ। ਬਾਹਲੇ ਸੱਪ ਕਰਨੇ ਪੈਂਦੇ ਸੀ ਅੱਗੇ ਬੁੜੀਆਂ ਨੂੰ। ਚੱਲ ਬਸ ਹੁਣ ਹੁਣ ਇੱਧਰਲਾ ਪਾਸਾ ਵੀ ਕੱਢ ਲੈ।
ਉਹ ਤਾਂ ਵੱਡਾ ਹੈ।
ਨਹੀਂ ਵੱਡਾ ਨਹੀਂ, ਇੱਕੋ ਜਿਹੇ ਹੀ ਹੈ ਸਾਰੇ।
ਇੱਧਰ
ਇਹਦਾ ਵੀ ਐਂ ਨਿਕਲੂਗਾ। ਇਹ ਤਾਂ ਸੌਖਾ ਹੀ ਨਿਕਲ ਜਾਂਦਾ, ਇੱਕ ਨਿਕਲ ਜਾਂਦਾ, ਦੂਜਾ ਤਾਂ ਮਿੰਟਾਂ ਹੀ ਨਿਕਲ ਜਾਂਦਾ। ਹੁਣ ਲੈ ਜਾ ਇੱਧਰ ਆਪਦੇ ਨੂੰ, ਇਹ ਵਿੱਚੋਂ ਕੱਢ ਕੇ ਲੈ ਜਾ ਪੋਪਲੇ ਨੂੰ। ਲੈ ਜਾ ਇਹਨੂੰ। ਆਪਦਾ ਪਰੇ ਨੂੰ ਲੈ ਜਾ ਤੂੰ। ਐ ਸਿੱਧਾ ਹੋ ਗਿਆ। ਚੱਕ ਬਸ ਚੁੰਡਾ ਹੈ ਫੜ ਕੇ ਫਿਰ ਕੀ ਅਗਲਾ ਹੁੰਦਾ ਲੈ ਬਿਸਤਰੇ ਨੀ ਕੱਢ ਕੇ ਦਿੰਦੀਆਂ, ਦੱਸ ਇੰਨਾ ਘੋਲ ਕਿਹੜਾ ਕਰੇ ਹੁਣ ਇਹਨਾਂ ਦਾ। ਸਿੱਧੀਆਂ ਕਰਕੇ ਵਿੱਚ ਹੱਥ ਪਾ ਕੇ
ਹੋ ਗਿਆ।
ਵਿੱਚ ਮੁੜ ਜਾਂਦੀਆਂ ਨਾ।
ਬਸ ਹੁਣ ਚੱਕ ਕੇ ਤੇ ਢੱਕ ਦੇ। ਅੱਛਾ, ਝਾੜ ਦੇ ਦੇ, ਇੱਕੋ ਜਿਹਾ ਹੋ ਜਾਊਗਾ। ਬਸ ਚੱਲ ਬਸ ਹੁਣ ਨਗੰਦੇ ਪਾ ਦੂੰ ਮੁੰਡਾ ਨੂੰ। ਉੱਥੇ ਰੱਖਿਆ ਮੈਂ।
ਹਾਂਜੀ ਗਾਇਜ਼, video ਵੇਖ ਲਈ ਹੋਊਗੀ ਤੁਸੀਂ ਤੇ ਹੋਪ ਸੋ ਤੁਹਾਨੂੰ ਪਸੰਦ ਵੀ ਆਈ ਹੋਊਗੀ। ਛੋਟੀ ਜਿਹੀ ਕਲਿੱਪ ਹੈਗੀ ਤੇ ਮੈਸੇਜ ਮੈਂ ਉਸ 'ਚ ਬਹੁਤ ਵੱਡਾ ਦਿੱਤਾ ਹੈਗਾ, ਖਾਸ ਕਰਕੇ ਕੁੜੀਆਂ ਨੂੰ। ਵੈਸੇ ਮੁੰਡੇ ਵੀ ਇਹ ਕੰਮ ਕਰ ਸਕਦੇ ਆ, ਐਡਾ ਕੋਈ ਔਖਾ ਨਹੀਂ ਹੈਗਾ, ਕਿਤੇ ਨਾ ਕਿਤੇ ਕੰਮ ਜ਼ਰੂਰ ਆ ਜਾਂਦੀ ਹੈ, ਪਰ ਕੁੜੀਆਂ ਲਈ ਇਹ ਖਾਸ ਕਰਕੇ video ਹੋਗੀ ਤੇ ਹੋਪ ਸੋ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਤੇ ਇੱਕ ਕੁਐਸਚਨ ਹੈ ਜੀ, ਆਪਾਂ ਇਹਨਾਂ ਨੂੰ ਮਤਲਬ ਇਹ ਕਵਰ ਆਪਾਂ ਵਾਸ਼ ਕੀਤੇ ਸੀਗੇ ਤੇ ਅਸੀਂ ਤਾਂ ਇਹਨਾਂ ਨੂੰ ਨਗੰਦੇ ਪਾਉਣਾ ਕਹਿੰਦੇ ਹੈਗੇ, ਤੇ ਕਿਉਂਕਿ ਮਤਲਬ ਵੈਸੇ ਹੀ ਮੈਨੂੰ ਪਤਾ ਸੀ ਪਹਿਲਾਂ ਵੀ ਇਹਨਾਂ ਨੂੰ ਨਗੰਦੇ ਪਾਉਣਾ ਕਹਿੰਦੇ ਆ ਤੇ ਮੰਮੀ ਨੇ ਵੀ ਮੈਨੂੰ ਅੱਜ ਦੱਸਤਾ ਵੀ ਇਹਨਾਂ ਨੂੰ ਨਗੰਦੇ ਪਾਉਣਾ ਕਹਿੰਦੇ ਆ। ਤੇ ਤੁਹਾਡੇ ਪਿੰਡਾਂ 'ਚ ਜਾਂ ਵੀ ਕਿਤੇ ਹੋਰ ਕੁਛ ਕਹਿੰਦੇ ਹੈਗੇ ਤਾਂ ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਜੇ video ਚੰਗੀ ਲੱਗੀ ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।